ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦੇ ਵੱਜ ਗਏ ਨੇ ਜੀ ਦਸ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜੀ ਅੱਜ ਦੀ ਵੀਡੀਓ ਆਪਾਂ ਕਿਸ ਚੀਜ਼ ਦੀ ਬਣਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅੱਜ ਆਪਾਂ ਤੁਹਾਡੇ ਨਾਲ ਕੁਝ ਪ੍ਰੂਫ ਵੀ ਸ਼ੇਅਰ ਕਰਾਂਗੇ ਵੀ ਦੇਖੋ ਕਿੱਦਾਂ ਦੇ ਲੋਕ ਇਸ ਦੁਨੀਆ ਦੇ ਵਿੱਚ ਮੌਜੂਦ ਨੇ, ਕਿੱਦਾਂ ਦੀ ਉਹਨਾਂ ਦੀ ਸੋਚ ਆ ਤੇ ਲੋਕ ਕਿੰਨਾ ਆਪਣਾ ਜਿਹੜਾ ਜ਼ਮੀਰ ਆ ਥੱਲੇ ਸਿੱਟ ਦਿੰਦੇ ਨੇ, ਪੈਸਿਆਂ ਦੇ ਖਾਤਰ ਉਹ ਆਪਣਾ ਜ਼ਮੀਰ ਗਹਿਣੇ ਵੀ ਧਰ ਦਿੰਦੇ ਨੇ। ਸੋ ਆਪਾਂ ਤੁਹਾਨੂੰ ਪ੍ਰੂਫ ਦਿਖਾਵਾਂਗੇ ਜੀ ਉਹਨੇ ਆਪਣੇ ਆਪ ਨੂੰ ਕੀ ਦੱਸਿਆ ਵੀ ਮੈਂ ਕੌਣ ਆ ਤੇ ਕਿਹੜੇ ਧਰਮ ਤੋਂ ਬਿਲੋਂਗ ਕਰਦਾ, ਪਰ ਅਸਲ ਦੇ ਵਿੱਚ ਉਹ ਹੈ ਕੌਣ, ਸਾਰਾ ਕੁਝ ਸ਼ੇਅਰ ਕਰਾਂਗੇ। ਪਰ ਰਿਕੁਐਸਟ ਇਹ ਹੈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਸਾਰੀ ਗੱਲ ਦਿਖਾਵਾਂਗੇ, ਤੁਹਾਨੂੰ ਪ੍ਰੂਫ ਵੀ ਦਿਖਾਵਾਂਗੇ ਵੀ ਕਿਵੇਂ ਲੋਕ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਵੇਂ ਲੋਕ ਧਰਮਾਂ ਦੇ ਨਾਮ ਤੇ ਜਿਹੜੇ ਮੁੱਦੇ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਇਹ ਜਿਹੇ ਲੋਕਾਂ ਤੋਂ ਆਪਾਂ ਕਿਵੇਂ ਬਚ ਕੇ ਰਹਿਣਾ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਅੱਜ ਤੋਂ ਨਾ ਕੁਛ ਕੁ ਦਿਨ ਪਹਿਲਾਂ ਜੀ ਵੀਡੀਓ ਪਾਈ ਸੀਗੀ ਗੁਰਬਾਣੀ ਦੀ, ਤੇ ਗੁਰਬਾਣੀ ਦੀ ਵੀਡੀਓ ਤੁਹਾਨੂੰ ਪਤਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਜ਼ਿਆਦਾਤਰ ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੀ ਹੁੰਦੀ ਹਾਂ। ਸੋ ਇਹ ਬੰਦੇ ਨੇ ਨਾ ਕਮੈਂਟ ਕੀਤਾ ਮੈਨੂੰ ਉਸ ਵੀਡੀਓ ਦੇ ਉੱਤੇ ਤੇ ਇਹਨੇ ਮਤਲਬ ਕਿ ਨਾ ਕਿਹਾ, ਕਹਿੰਦਾ ਭੈਣ ਜੀ, ਕਹਿੰਦਾ ਤੁਸੀਂ ਚੌਦਾਂ ਸਾਲ ਤੋਂ ਅਰਦਾਸ ਕਰ ਰਹੇ ਹੋ। ਇਹਨੇ ਵੈਸੇ ਹਿੰਦੀ ਦੇ ਵਿੱਚ ਮੈਸੇਜ ਕੀਤਾ, ਮੈਂ ਤੁਹਾਨੂੰ ਪੰਜਾਬੀ 'ਚ ਕਨਵਰਟ ਕਰਕੇ ਦੱਸ ਰਹੀ ਹਾਂ। ਕਹਿੰਦਾ ਤੁਸੀਂ ਚੌਦਾਂ ਸਾਲ ਤੋਂ ਮੈਂ ਅਰਦਾਸ ਕਰ ਰਹੇ ਹੋ ਪਾਕਿਸਤਾਨ ਵਾਲੇ ਗੁਰਦੁਆਰਾ ਸਾਹਿਬ ਬਾਰੇ, ਉਹ ਤੁਹਾਡੀ ਕਦੋਂ ਪੂਰੀ ਹੋਊਗੀ? ਕਹਿੰਦਾ ਫਿਰ ਉਹ ਤੋਂ ਬਾਅਦ ਇਹਨੇ ਥੱਲੇ ਲਿਖਿਆ, ਕਹਿੰਦਾ ਮੈਂ ਇੱਕ ਹਿੰਦੂ ਹਾਂ ਤੇ ਕਹਿੰਦਾ ਤੁਸੀਂ ਦੇਖੋ ਪੰਜ ਪਿਆਰਿਆਂ ਨੇ ਵੀ ਅਰਦਾਸ ਕੀਤੀ ਤੇ ਉਹਨਾਂ ਦਾ ਤਾਂ ਅੰਮ੍ਰਿਤ ਵੀ ਛਕਿਆ ਹੋਇਆ ਸੀ। ਪੰਜ ਪਿਆਰਿਆਂ ਦੀ ਤਾਂ ਤੁਸੀਂ ਕਹਿੰਦੇ ਹੋ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਪੰਜ ਪਿਆਰਿਆਂ ਦਾ ਹੁਕਮ ਗੁਰੂ ਦਾ ਹੁਕਮ, ਫਿਰ ਉਹਨਾਂ ਦੀ ਕਿਉਂ ਨਹੀਂ ਸੁਣੀ ਗਈ? ਇਹ ਸਭ ਪਖੰਡਵਾਦ ਹੈ। ਕਹਿੰਦੇ ਵੀ ਪੰਜ ਪਿਆਰਿਆਂ ਨੂੰ ਵੀ ਉਹਨਾਂ ਨੇ ਕਿਤੇ ਨਾ ਕਿਤੇ ਉਸ ਚੀਜ਼ ਦਾ ਕੁਐਸਚਨ ਕੀਤਾ। ਦੇਖੋ ਪੰਜ ਪਿਆਰਿਆਂ ਦੀ ਜਿਹੜੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਆ ਬਹੁਤ ਜ਼ਿਆਦਾ, ਕਿਉਂਕਿ ਗੁਰੂ ਸਾਹਿਬ ਨੇ ਹੁਕਮ ਦਿੱਤਾ ਵੀ ਪੰਜ ਪਿਆਰੇ ਦਾ ਜਿਹੜਾ ਹੁਕਮ ਹੈ ਉਹ ਗੁਰੂ ਦਾ ਹੁਕਮ ਹੈ, ਇਹ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ। ਪਹਿਲਾਂ ਤਾਂ ਦੇਖੋ ਜੀ ਮੈਂ ਉਸ ਬੰਦੇ ਦਾ ਜਿਹੜਾ ਕਮੈਂਟ ਦਾ ਰਿਪਲਾਈ ਜਿਹੜਾ ਕੀਤਾ ਤੇ ਉਹਨੇ ਫਿਰ ਕਮੈਂਟ ਰਿਪਲਾਈ ਕੀਤਾ, ਮੈਂ ਦੁਬਾਰਾ ਰਿਪਲਾਈ ਕਰਕੇ ਉਹਨੂੰ ਉਹਦਾ ਜਿਹੜਾ ਮੈਸੇਜ ਆ ਉਹ ਡਿਲੀਟ ਕੀਤਾ। ਕਾਰਨ ਇਹ ਸੀ ਜੀ ਵੀ ਮੈਂ ਇਹ ਨਹੀਂ ਚਾਹੁੰਦੀ ਸੀ ਵੀ ਕੋਈ ਵੀ ਬੰਦਾ ਆ ਕੇ ਉਹਨੂੰ ਰਿਪਲਾਈ ਕਰੇ, ਫਿਰ ਉਹ ਉਹਨੂੰ ਗਲਤ ਕੁਛ ਬੋਲੇ, ਉਹਦੇ ਨਾਲ ਨੈਗੇਟਿਵਿਟੀ ਫੈਲਦੀ ਆ। ਤੇ ਆਪਾਂ ਇਹ ਨਹੀਂ ਚਾਹੁੰਦੇ ਹੁੰਦੇ ਵੀ ਆਪਣੇ ਜਿਹੜਾ ਔਰਾ, ਔਰਾ ਮਤਲਬ ਜਿਹੜਾ ਆਪਣਾ ਆਲਾ ਦੁਆਲਾ ਹੁੰਦਾ, ਵੀ ਕੋਈ ਵੀ ਇੱਦਾਂ ਦਾ ਬੰਦਾ ਹੋਵੇ ਜਿਹੜਾ ਨੈਗੇਟਿਵਿਟੀ ਫੈਲਾਵੇ, ਨੈਗੇਟਿਵ ਮਾਹੌਲ ਕਰੇ।
ਇਸ ਕਰਕੇ ਮੈਂ ਉਹਦਾ ਜਿਹੜਾ ਮੈਸੇਜ ਸੀ ਡਿਲੀਟ ਕਰਤਾ। ਮੈਂ ਉਹਨੂੰ ਬਲੌਕ ਨਹੀਂ ਸੀ ਕਰਿਆ, ਡਿਲੀਟ ਕਰਿਆ। ਉਹਨੇ ਦੇਖਿਆ, ਦੁਬਾਰਾ ਚੈੱਕ ਕਰਿਆ ਆ ਕੇ ਮੈਸੇਜ ਵੀ, ਉਹ ਜਦੋਂ ਦੇਖਿਆ ਵੀ ਮੈਸੇਜ ਮੇਰਾ ਡਿਲੀਟ ਆ, ਉਹਨੇ ਦੁਬਾਰਾ ਸੇਮ ਕਾਪੀ ਪੇਸਟ ਫੇਰ ਮੈਸੇਜ ਕਰਿਆ। ਮੈਂ ਫੇਰ ਡਿਲੀਟ ਕਰਿਆ, ਉਹਨੇ ਫੇਰ ਮੈਸੇਜ ਕਰਿਆ, ਯਾਨੀ ਤਿੰਨ ਚਾਰ ਵਾਰੀ ਉਹਨੇ ਇੱਦਾਂ ਕੀਤਾ। ਫਿਰ ਮੈਨੂੰ ਲੱਗਿਆ ਕਿ ਇਹ ਬੰਦੇ ਦੇ ਬਾਰੇ ਆਪਾਂ ਨੂੰ ਥੋੜ੍ਹੀ ਡਿਟੇਲ 'ਚ ਪਤਾ ਕਰਨਾ ਚਾਹੀਦਾ। ਜਦੋਂ ਮੈਂ ਇਹਦੀ I D ਖੋਲ੍ਹੀ ਜੀ, ਉਸ ਤੋਂ ਬਾਅਦ ਮੈਂ ਹੈਰਾਨ ਤੇ ਮੈਨੂੰ ਲੱਗਿਆ ਕਿ ਹੁਣ ਮੈਨੂੰ ਤੁਹਾਡੇ ਨਾਲ ਚੀਜ਼ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ ਕਈ ਵਾਰੀ ਕੀ ਹੁੰਦਾ, ਕੋਈ ਬੰਦਾ ਇੱਦਾਂ ਦੀ ਗੱਲ ਕਰਦਾ ਨਾ, ਆਪਾਂ ਇੱਕਦਮ ਭਾਵੁਕ ਹੋ ਜਾਂਦੇ ਹਾਂ, ਆਪਾਂ ਇੱਕਦਮ ਉਸ ਚੀਜ਼ ਦਾ ਐਕਸ਼ ਕਹਿੰਦੇ ਨਾ ਰਿਐਕਸ਼ਨ ਦਾ ਐਕਸ਼ਨ ਦੇ ਦਿੰਦੇ ਹਾਂ। ਸੋ ਹਮੇਸ਼ਾ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ। ਪਹਿਲਾਂ ਸੋਚ ਸਮਝ ਕੇ ਆਪਾਂ ਨੂੰ ਪੜਤਾਲ ਕਰਕੇ ਚੰਗੀ ਤਰ੍ਹਾਂ ਫੇਰ ਹੀ ਕੋਈ ਐਕਸ਼ਨ ਲੈਣਾ ਚਾਹੀਦਾ। ਤੇ ਦੇਖੋ ਜੀ, ਇਹ ਬੰਦੇ ਨੇ ਆਪਣੇ ਆਪ ਨੂੰ ਬੇਸ਼ੱਕ ਹਿੰਦੂ ਦੱਸਿਆ, ਪਰ ਇਹ ਹਿੰਦੂ ਹੈ ਨਹੀਂ, ਇਹ ਹਿੰਦੂ ਨਹੀਂ ਹੈ ਜੀ, ਨਾ ਹੀ ਇਹ ਸਿੱਖ ਹੈ, ਨਾ ਹੀ ਇਹ ਮੁਸਲਮਾਨ ਹੈ, ਨਾ ਹੀ ਇਹ ਹਿੰਦੂ ਆ। ਤੁਸੀਂ ਕਹੋਗੇ ਫਿਰ ਹੈ ਕੌਣ? ਜਦੋਂ ਮੈਂ ਇਹਦੀ ਦੇਖੋ, ਇਹਨੇ ਆਪਦੇ ਆਪ ਨੂੰ ਦੱਸਿਆ ਬੇਸ਼ੱਕ ਹਿੰਦੂ ਆ, ਤੇ ਜਦੋਂ ਮੈਂ ਇਹਦਾ ਇੱਕ ਚੈਨਲ ਇਹਨੇ ਬਣਾਇਆ ਹੋਇਆ ਆ, ਦੇਖੋ ਤੁਸੀਂ ਆਹ ਉੱਪਰ ਦੇਖ ਰਿਹਾ ਸਿੰਘ ਲੱਗਿਆ ਹੋਇਆ ਪਿੱਛੇ ਜੀ, ਥੱਲੇ ਕੋਈ ਵੀਡੀਓ ਤਾਂ ਵੈਸੇ ਸ਼ੇਅਰ ਨਹੀਂ ਇਹਨੇ ਕੀਤੀ ਹੋਈ, ਤੇ ਇਹਦਾ ਨਾਮ ਹੈ ਭਗਵਾਨ ਸਿੰਘ। ਦੇਖੋ ਹੈ ਭਗਵਾਨ ਸਿੰਘ, ਨਾਮ ਪਿੱਛੇ ਸਿੰਘ ਲੱਗਦਾ ਮਤਲਬ ਸਿੱਖ ਹੈ, ਲੇਕਿਨ ਉਹ ਕਮੈਂਟ ਦੇ ਵਿੱਚ ਆਪਣੇ ਆਪ ਨੂੰ ਹਿੰਦੂ ਦੱਸ ਰਿਹਾ, ਮੈਸੇਜ ਵੀ ਹਿੰਦੀ ਦੇ ਵਿੱਚ ਕਰ ਰਿਹਾ, ਆਪਣੇ ਆਪ ਨੂੰ ਲੋੜ ਤੋਂ ਵੱਧ ਚੁਸਤ ਸਮਝਿਆ ਇਹਨੇ ਵੀ ਪਤਾ ਨਹੀਂ ਸਾਹਮਣੇ ਵਾਲੇ ਐਵੇਂ ਬੇਵਕੂਫ ਨੇ, ਤੇ ਵੀ ਆਪਦੇ ਆਪ ਨੂੰ ਸ਼ੋਅ ਕੁਛ ਹੋਰ ਕਰ ਰਿਹਾ। ਫਿਰ ਉਸ ਤੋਂ ਬਾਅਦ ਦਾ ਜਿਹੜਾ ਚੈਨਲ ਬਣਿਆ ਹੋਇਆ ਉਹ ਨੌ ਸਤੰਬਰ ਦੋ ਹਜ਼ਾਰ ਨੌ ਦਾ ਬਣਿਆ ਹੋਇਆ, ਇੱਥੇ ਲਿਖਿਆ ਹੋਇਆ, ਨਹੀਂ ਦਿਖ ਰਿਹਾ ਜੀ ਫੋਨ ਦੇ ਵਿੱਚ, ਇੱਥੇ ਲਿਖਿਆ ਹੋਇਆ। ਜਦੋਂ ਆਪਾਂ ਚੈਨਲ ਦੇ ਡਿਟੇਲ ਕੱਢਦੇ ਆ ਨਾ, ਚੈਨਲ ਦੀ ਡਿਟੇਲ ਖੋਲ੍ਹਦੇ ਆ ਜਾ ਕੇ ਕਿਸੇ ਦੀ, ਤਾਂ ਉੱਥੇ ਕਿੰਨੀ ਤਰੀਕ ਤੋਂ ਜੁਆਇਨ ਕੀਤਾ ਹੋਇਆ ਬੰਦੇ ਨੇ, ਉਹ ਸਾਰਾ ਕੁਝ ਡਿਟੇਲ ਖੁੱਲ੍ਹ ਜਾਂਦੀ ਆ। ਸੋ ਇਹਦੀ ਜਿਹੜੀ I D ਉੱਪਰ ਸ਼ੋਅ ਹੁੰਦੀ ਸੀ ਨਾ, ਜਦੋਂ ਇਹਨੇ ਕਮੈਂਟ ਕੀਤਾ ਮੈਨੂੰ ਉਹ ਤੋਂ ਸ਼ੱਕ ਪੈ ਗਿਆ ਸੀ। ਇਹਦੀ I D 'ਤੇ ਲਿਖਿਆ ਆ ਰਿਹਾ ਐਟ ਜੱਸਰ ਹੰਡਰਡ। ਮੈਨੂੰ ਜੱਸਰ ਤੋਂ ਥੋੜ੍ਹਾ ਜਿਹਾ ਡਾਊਟ ਹੋਇਆ, ਕਿਉਂਕਿ ਇੱਦਾਂ ਦੇ ਨਾਮ ਖਾਸ ਕਰ ਪੰਜਾਬੀਆਂ ਦੇ ਵਿੱਚ ਹੁੰਦੇ ਨੇ। ਤੇ ਇਹ ਜਿਹੇ ਲੋਕ ਜੀ, ਇਹ ਹੁੰਦਾ ਵੀ ਅਸੀਂ ਧਰਮ ਦੇ ਨਾਮ 'ਤੇ ਮੁੱਦਾ ਭਟਕਾਈਏ। ਇਹਨਾਂ ਨੂੰ ਇਹ ਆਸ ਸੀਗੀ ਵੀ ਅਸੀਂ ਹਿੰਦੂਆਂ ਦਾ ਨਾਮ ਲੈ ਕੇ ਕੁਛ ਬੋਲਾਂਗੇ, ਫਿਰ ਇਹ ਕੁਛ ਬੋਲਣਗੇ, ਇਹਦੇ ਨਾਲ ਮਾਹੌਲ ਜਿਹੜਾ ਉਹ ਖਰਾਬ ਹੋਊਗਾ ਜਾਂ ਕੁਛ ਨਾ ਕੁਛ ਸੀਨ ਕ੍ਰੀਏਟ ਹੋਊਗਾ। ਦੇਖੋ ਜੀ, ਜਿਹੜੇ ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਸਭ ਇੱਕ ਤਰ੍ਹਾਂ ਦੇ ਇਨਸਾਨ ਨੇ। ਪਰਮਾਤਮਾ ਨੇ ਸਭ ਦੇ ਵਿੱਚ ਲਾਲ ਰੰਗ ਦਾ ਹੀ ਖੂਨ ਪਾ ਕੇ ਭੇਜਿਆ। ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਕਿਸੇ ਵੀ ਧਰਮ ਦੇ ਨਾਲ ਈਰਖਾ ਜਾਂ ਵੈਰ ਰੱਖਣ ਦਾ ਜਿਹੜਾ ਕਿ ਹੁਕਮ ਨਹੀਂ ਦਿੱਤਾ, ਨਾ ਹੀ ਕੋਈ ਹੋਰ ਧਰਮ ਦਿੰਦਾ। ਬਾਕੀ ਦੇ ਧਰਮ ਵੀ ਬਾਕੀਆਂ ਨਾਲ ਪਿਆਰ ਕਰਨਾ ਸਿਖਾਉਂਦੇ ਆ, ਸਿੱਖ ਧਰਮ ਵੀ ਬਾਕੀਆਂ ਨਾਲ ਪਿਆਰ ਕਰਨਾ ਹੀ ਸਿਖਾਉਂਦਾ। ਸੋ ਲੇਕਿਨ ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਨਾ, ਇਹ ਕਿਸੇ ਧਰਮ ਦੇ ਨਹੀਂ ਹੁੰਦੇ, ਕਿਸੇ ਸ ਕਿਸੇ ਦੇ ਸਕੇ ਨਹੀਂ ਹੁੰਦੇ। ਇਹਨਾਂ ਦਾ ਕੰਮ ਬਸ ਇੱਦਾਂ ਦੀਆਂ ਗੱਲਾਂ ਛੇੜਨੀਆਂ, ਜਾਣ ਕੇ ਸੀਨ ਕ੍ਰੀਏਟ ਕਰਨੇ ਤਾਂ ਕਿ ਕੁਛ ਨਾ ਕੁਛ ਬਣੇ, ਕੁਛ ਮਾਹੌਲ ਬਣੇ, ਕੁਛ ਕੋਈ ਆਰਗਿਊਮੈਂਟ ਸ਼ੁਰੂ ਹੋਵੇ। ਕਿਉਂਕਿ ਕਈ ਵਾਰੀ ਨਾ ਦੋ ਕਾਰਨ ਹੁੰਦੇ ਆ ਇੱਦਾਂ ਦੇ ਲੋਕਾਂ ਦੇ ਪਿੱਛੇ। ਜਾਂ ਤਾਂ ਇਹ ਲੋਕ ਦਿਮਾਗੀ ਤੌਰ 'ਤੇ ਪਰੇਸ਼ਾਨ ਹੁੰਦੇ ਨੇ, ਠੀਕ ਹੈ, ਫਰਸਟ੍ਰੇਟ ਹੁੰਦੇ ਨੇ, ਕੋਈ ਇਹਨਾਂ ਦੇ ਘਰ ਦੇ ਵਿੱਚ ਜਾਂ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਬਹੁਤ ਜ਼ਿਆਦਾ ਉਸ ਚੀਜ਼ ਤੋਂ ਪਰੇਸ਼ਾਨ ਹੋਏ ਪਏ ਹੁੰਦੇ ਨੇ।
ਜਾਂ ਫਿਰ ਇਹ ਥੋੜ੍ਹਾ ਹੁੰਦਾ ਨਾ criminal mind ਦੇ ਜਿਹੜੇ ਕਹਿੰਦੇ ਹੁੰਦੇ ਨਾ ਵੀ ਕੁਛ ਗਲਤ ਦਿਮਾਗੀ ਤੌਰ 'ਤੇ ਵੀ ਹਾਂ ਵੀ ਕੁਛ ਨਾ ਕੁਛ ਇੱਦਾਂ ਦਾ ਕਰਦੇ ਰਹਿਣਾ ਪੁੱਠਾ ਸਿੱਧਾ, ਇਹਨਾਂ ਨੂੰ ਇਹੋ ਜਿਹੇ ਕੰਮਾਂ 'ਚ ਵਧੀਆ ਲੱਗਦਾ, ਖੁਸ਼ੀ ਮਿਲਦੀ ਆ। ਸੋ ਇਹ ਬੰਦੇ ਦਾ ਕਮੈਂਟ ਕਰਨ ਤੋਂ ਹੀ ਪਤਾ ਚੱਲਦਾ ਕਿ ਦੇਖੋ ਜਦੋਂ ਇਹਨਾਂ ਨੇ ਕਮੈਂਟ ਕੀਤਾ ਸਿੱਖ ਧਰਮ ਦੇ ਰਿਲੇਟਡ, ਖਾਸ ਕਰ ਪੰਜ ਪਿਆਰਿਆਂ ਬਾਰੇ ਵੀ ਉਹਨਾਂ ਨੇ ਅਰਦਾਸ ਕੀਤੀ ਸੀ, ਉਹਨਾਂ ਦੀ ਅਰਦਾਸ ਪੂਰੀ ਨਹੀਂ ਹੋਈ, ਤਾਂ ਮੈਂ ਇੱਥੇ ਇਹਨੂੰ ਇਹਦੀ ਗੱਲ ਦਾ ਜਵਾਬ ਵੀ ਦੇਣਾ ਜ਼ਰੂਰ ਚਾਹੂੰਗੀ। ਵੀ ਦੇਖੋ ਜਦੋਂ ਆਪਾਂ ਜਿਹੜਾ ਜਫਰਨਾਮਾ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਜਦੋਂ ਜਫਰਨਾਮਾ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਹਾਂਗੀਰ ਨੂੰ ਇਹ ਗੱਲ ਕਹੀ ਸੀ, ਕਹਿੰਦੇ ਵੀ ਜਿਹੜੀ ਇਹ ਤਬਾਹੀ ਹੋਈ ਆ, ਤੁਸੀਂ ਇਹ ਦੇਖੋ ਵੀ ਜਿਹੜੇ ਗੁਰੂ ਸਾਹਿਬਾਨ ਬਾਕੀ ਧਰਮਾਂ ਦੀ ਰੱਖਿਆ ਕਰ ਸਕਦੇ ਆ, ਕੀ ਉਹ ਆਪਣੇ ਪਰਿਵਾਰ ਦੀ ਰੱਖਿਆ ਨਹੀਂ ਕਰ ਸਕਦੇ ਸੀ? ਕਰ ਸਕਦੇ ਸੀ, ਪਰ ਉਹਨਾਂ ਨੇ ਉਹ ਚੀਜ਼ ਹੋਣ ਦਿੱਤੀ ਆ, ਪਰਮਾਤਮਾ ਦੇ ਭਾਣੇ ਨੂੰ ਮੰਨਿਆ। ਗੁਰੂ ਸਾਹਿਬਾਨਾਂ ਨੇ ਵੀ ਉਹ ਚੀਜ਼ਾਂ ਸਹੀਆਂ ਨੇ। ਤਾਂ ਜਫਰਨਾਮੇ ਦੇ ਵਿੱਚ ਗੁਰੂ ਸਾਹਿਬ ਨੇ ਦੱਸਿਆ, ਕਹਿੰਦੇ ਵੀ ਜਿਹੜੀ ਤਬਾਹੀ ਹੋਈ ਆ ਇਹ ਉਜੜਿਆਂ ਨੂੰ ਵਸਾਉਣ ਵਾਸਤੇ ਤੇ ਰੋਂਦਿਆਂ ਨੂੰ ਹਸਾਉਣ ਵਾਸਤੇ ਹੋਈ ਆ। ਜਦੋਂ ਆਪਣੀ ਜ਼ਿੰਦਗੀ ਵਿੱਚ ਵੀ ਕਈ ਵਾਰੀ ਇੱਦਾਂ ਦੀ ਚੀਜ਼ ਘਟਿਤ ਹੁੰਦੀ ਹੈ ਜੀ, ਆਪਾਂ ਪਰੇਸ਼ਾਨ ਹੋ ਜਾਂਦੇ ਹਾਂ, ਬਹੁਤ ਨੈਗੇਟਿਵ ਚਲੇ ਜਾਂਦੇ ਹਾਂ। ਲੇਕਿਨ ਦੇਖੋ ਕੁਛ ਜਿਹੜੀ ਚੀਜ਼ ਹੁੰਦੀ ਆ ਨਾ ਉਹਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਆ। ਤਾਂ ਮੇਰੀ ਇਸ ਬੰਦੇ ਨੂੰ ਵੀ ਇਹੀ ਬੇਨਤੀ ਹੈ ਵੀ ਇੱਦਾਂ ਦਾ ਮਾਹੌਲ ਕ੍ਰੀਏਟ ਨਹੀਂ ਕਰਨਾ ਚਾਹੀਦਾ। ਤੁਹਾਨੂੰ ਮਾੜੀ ਮੋਟੀ ਸੰਗ ਸ਼ਰਮ ਮੰਨਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਹਾਂ, ਕਿਉਂਕਿ ਦੇਖੋ ਕਦੇ ਨਾ ਕਦੇ ਤਾਂ ਆਪਾਂ ਇਸ ਦੁਨੀਆ ਤੋਂ ਜਾਣਾ ਤੇ ਕਦੇ ਨਾ ਕਦੇ ਜਾ ਕੇ ਆਪਾਂ ਇਹਨਾਂ ਗੱਲਾਂ ਦਾ ਹਿਸਾਬ ਵੀ ਪਰਮਾਤਮਾ ਅੱਗੇ ਜ਼ਰੂਰ ਦੇਣਾ। ਮੈਂ ਵੈਸੇ ਛੇਤੀ ਕਿਸੇ ਦੇ ਕਮੈਂਟ ਦਾ ਰਿਪਲਾਈ ਨਹੀਂ ਕਰਦੀ ਹੁੰਦੀ। ਅੱਜ ਤੋਂ ਕਈ ਵੀਡੀਓ ਪਹਿਲਾਂ ਵੀ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਉਹਨਾਂ ਨੇ ਵੀ ਗੁਰਬਾਣੀ ਦੇ ਸੰਬੰਧਿਤ ਕੁਐਸਚਨ ਕੀਤਾ ਸੀ, ਤੁਸੀਂ ਵੀ ਇੱਦਾਂ ਹੀ ਕੀਤਾ, ਸੋ ਮੈਂ ਤਾਂ ਕਰਕੇ ਤੁਹਾਨੂੰ ਜਿਹੜਾ ਇਹਦਾ ਰਿਪਲਾਈ ਦਿੱਤਾ। ਤੇ ਸੋ ਥੋੜ੍ਹਾ ਨਾ ਸੋਚ ਸਮਝ ਕੇ ਵੀ ਬੋਲਣਾ ਚਾਹੀਦਾ ਵੀ ਅਸੀਂ ਬੋਲ ਕੀ ਰਹੇ ਹਾਂ। ਤੁਹਾਡੀ ਜਿਹੜੀ ਸੋਚ ਹੈ ਉਹ ਆਪਣੇ ਤੱਕ ਸੀਮਤ ਰੱਖੋ, ਨਾ ਕਿ ਕਿਸੇ ਦੂਸਰੇ ਦੀ ਲਾਈਫ ਦੇ ਵਿੱਚ ਜਾ ਕੇ ਕੁਛ ਇੱਦਾਂ ਦਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੋ। ਹਰ ਜਗ੍ਹਾ ਤੋਂ ਆਪਾਂ ਨੂੰ ਉਹ ਚੀਜ਼ ਨਹੀਂ ਮਿਲਦੀ ਜੋ ਆਪਾਂ ਚਾਹੁੰਦੇ ਹਾਂ, ਜੋ ਆਪਾਂ ਇਹ ਸੋਚਦੇ ਹਾਂ ਵੀ ਇਹਦੇ ਨਾਲ ਆਪਾਂ ਨੂੰ ਖਨੀ ਕੁਛ ਸੀਨ ਕ੍ਰੀਏਟ ਹੋ ਜਾਊਗਾ, ਐਵੇਂ ਬੇਫਾਲਤੂ ਦੇ ਪੰਗੇ ਨਹੀਂ ਲਈਦੇ ਹੁੰਦੇ। ਸੋ ਜਿਹੜੀ ਅਰਦਾਸ ਰਹੀ ਗੱਲ, ਉਹ ਹਾਂਜੀ ਅਸੀਂ ਕਰ ਰਹੇ ਹਾਂ। ਬਾਕੀ ਸਿੱਖ ਧਰਮ ਨੂੰ ਕਦੇ ਵੀ ਅਗਰ ਦੇਖਿਆ ਜਾਵੇ ਬਹੁਤ ਸਾਰੇ ਆਏ ਹੈ ਜੀ ਜਿਹੜੇ ਖਤਮ ਕਰਨਾ ਚਾਹੁੰਦੇ ਸੀ, ਪਰ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਨੇ ਸਿੱਖ, ਤੇ ਪਰਮਾਤਮਾ ਨੇ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਰੱਖਿਆ ਕੀਤੀ ਹੈ ਤੇ ਕਰਨਗੇ, ਠੀਕ ਹੈ। ਤੇ ਬਾਕੀ ਕਿਸੇ ਹੋਰ ਧਰਮ ਦਾ ਨਾਮ ਲੈ ਕੇ ਵੀ ਤੁਸੀਂ ਨਾ ਐਵੇਂ ਬੇਫਾਲਤੂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਹ ਵੀ ਸਾਡੇ ਆਪ ਦੇ ਨੇ, ਉਹ ਵੀ ਸਾਡੇ ਭੈਣ ਭਾਈ ਨੇ, ਉਹ ਵੀ ਸਾਡੇ ਚੋਂ ਹੀ ਆ, ਅਸੀਂ ਉਹਨਾਂ ਚੋਂ ਆ। ਸੋ ਕੋਈ ਫਰਕ ਨਹੀਂ, ਪਰਮਾਤਮਾ ਨੇ ਬਣਾ ਕੇ ਭੇਜਿਆ ਸੀ, ਇੱਕ ਤਰ੍ਹਾਂ ਦੇ ਹੀ ਆ ਸਾਰੇ। ਇਹ ਤੁਹਾਡੇ ਦਿਮਾਗ ਦਾ ਫਿਤੂਰ ਆ, ਤੁਹਾਡੇ ਦਿਮਾਗ ਦੀ ਸੋਚ ਹੈ।
ਸੋ ਇਹ ਆਪਦੀ ਸੋਚ ਆਪਣੇ ਤੱਕ ਰੱਖਿਆ ਕਰੋ। ਜਿਹੜੇ ਇੱਦਾਂ ਦੀ ਲੋ- ਸੋਚ ਦੇ ਜੀ ਲੋਕ ਹੁੰਦੇ ਆ ਨਾ, ਉਹ ਆਪਾਂ ਇਹ ਕਹਿ ਸਕਦੇ ਹਾਂ ਵੀ ਦੇਸ਼ ਦੇ ਵਿਰੁੱਧ ਜਿਹੜੇ ਕੰਮ ਕਰਦੇ ਨੇ, ਵੀ ਜਾਣ ਕੇ ਦੇਸ਼ ਦੇ ਅੰਦਰ ਮਾਹੌਲ ਕ੍ਰੀਏਟ ਕਰਨਾ, ਖਰਾਬ ਕਰਨਾ, ਕੁਛ ਇੱਦਾਂ ਦੇ criminal mind ਜਿਹੜੇ ਹੁੰਦੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਦੇਸ਼ ਧਰੋਹੀ ਸੋਚ ਰੱਖਣ ਵਾਲੇ ਜਿਹੜੇ ਹੁੰਦੇ ਨੇ, ਜਿਨ੍ਹਾਂ ਨੂੰ ਮਤਲਬ ਸਿਰਫ ਆਪਣੇ ਪੈਸੇ ਤੱਕ ਹੁੰਦਾ ਜਾਂ ਇਹੋ ਜਿਹੇ ਪੰਗੇ ਲੈਣ ਤੱਕ ਹੁੰਦਾ। ਸੋ ਇਹੋ ਜਿਹੇ ਲੋਕਾਂ ਤੋਂ ਆਪਾਂ ਨੂੰ ਬਚ ਕੇ ਰਹਿਣਾ ਚਾਹੀਦਾ। ਜਦੋਂ ਵੀ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਕਮੈਂਟ ਕੋਈ ਕਰੇ, ਅਗਰ ਤੁਹਾਡਾ ਵੀ ਕੋਈ ਚੈਨਲ ਹੈ, ਕਮੈਂਟ ਕਰਦਾ ਜਾਂ ਤੁਹਾਨੂੰ ਪਰਸਨਲ ਤੌਰ 'ਤੇ ਵੀ ਕੋਈ ਇੱਦਾਂ ਉਹ ਕਰਦਾ, ਪਹਿਲਾਂ ਉਹਦੇ ਬਾਰੇ ਹਮੇਸ਼ਾ ਚੰਗੀ ਤਰ੍ਹਾਂ ਪੜਤਾਲ ਕਰ ਲਓ ਵੀ ਇਹ ਬੰਦਾ ਹੈ ਪਿੱਛੋਂ ਕਿਸ ਉਸ ਤੋਂ। ਦੇਖੋ ਹੁਣ ਇਹਦਾ ਨਾਮ ਦੇ ਪਿੱਛੇ ਸਿੰਘ ਲੱਗ ਰਿਹਾ, ਦੱਸ ਆਪਣੇ ਆਪ ਨੂੰ ਹਿੰਦੂ ਰਿਹਾ, ਹੁਣ ਇਹ ਵੀ ਹੋ ਸਕਦਾ ਵੀ ਇਹ ਸਿੱਖ ਹੋਵੇ ਜਾਣ ਬੁੱਝ ਕੇ, ਕਿਉਂਕਿ ਆਪਣੇ ਧਰਮ ਦੇ ਵਿੱਚ ਵੀ ਕਾਫੀ ਇਹੋ ਜਿਹੇ ਲੋਕ ਨੇ ਜੋ ਨੈਗੇਟਿਵ ਸੋਚ ਰੱਖਦੇ ਨੇ, ਹਨਾ। ਸੋ ਜਾਂ ਇਹ ਵੀ ਹੋ ਸਕਦਾ ਵੀ ਇਹ ਨਾ ਸਿੱਖ ਹੋਵੇ ਨਾ ਹਿੰਦੂ ਹੋਵੇ, ਠੀਕ ਹੈ। ਲੇਕਿਨ ਜਿਹੜੇ ਇੱਦਾਂ ਦੇ ਧ- ਲੋਕ ਹੁੰਦੇ ਆ ਕਿਸੇ ਧਰਮ ਦੇ ਨਹੀਂ ਹੋ ਸਕਦੇ, ਇਹਨਾਂ ਨੂੰ ਕੋਈ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਇਹਨਾਂ ਨੂੰ ਕੋਈ ਰੱਬ ਦਾ ਡਰ ਹੁੰਦਾ। ਇਹੋ ਜਿਹੇ ਲੋਕ ਜਿਹੜੇ ਹੁੰਦੇ ਆ ਬਸ ਦੁਨੀਆ 'ਤੇ ਆਪਾਂ ਇਹ ਕਹਾਂਗੇ ਵੀ ਆਪਣੇ ਮਾੜੇ ਕਰਮ ਕਰਨ ਹੀ ਆਏ ਹੁੰਦੇ ਆ, ਤੇ ਇਹੋ ਜਿਹੇ ਲੋਕਾਂ ਦਾ ਅੰਤ ਜਿਹੜਾ ਹੁੰਦਾ ਬਹੁਤ ਜ਼ਿਆਦਾ ਮਾੜਾ ਹੁੰਦਾ। ਸੋ ਮੈਂ ਤਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕੀਤਾ, ਮੈਂ ਕਿਹਾ ਬਾਈ ਚਾਂਸ, ਕਿਉਂਕਿ ਜਦੋਂ ਮੈਂ ਫਸਟ ਟਾਈਮ ਕਮੈਂਟ ਡਿਲੀਟ ਕੀਤਾ ਸੀ, ਮੈਂ ਇੱਕ ਦਿਨ ਪੂਰਾ ਦਿਨ ਡਿਲੀਟ ਨਹੀਂ ਕੀਤਾ, ਮੈਂ ਆਥਣੇ ਜਾ ਕੇ ਡਿਲੀਟ ਕੀਤਾ। ਉਹ ਵੀ ਮੈਨੂੰ ਉਸ ਟਾਈਮ ਲੱਗਿਆ ਕਿ ਵੀ ਮੈਨੂੰ ਡਿਲੀਟ ਕਰ ਦੇਣਾ ਚਾਹੀਦਾ ਕਿ ਇਹ ਤੋਂ ਪਹਿਲਾਂ ਕੋਈ ਹੋਰ ਇਹਨੂੰ ਰਿਪਲਾਈ ਕਰੇ। ਅਤੇ ਫਿਰ ਮੈਨੂੰ ਰੀਜ਼ਨ ਇਹ ਵੀ ਸੀ, ਮੈਂ ਕਿਹਾ ਵੀ ਸ਼ਾਇਦ ਕਿਸੇ ਨੇ ਪੜ੍ਹਿਆ ਵੀ ਹੋਣਾ, ਅਤੇ ਉੱਥੇ ਕਈ ਨਾ ਕਈ ਵਾਰੀ ਆਪਣੇ ਵੀ ਦਿਮਾਗ 'ਚ ਫਿਰ ਉਸ ਚੀਜ਼ ਨੂੰ ਲੈ ਕੇ ਕਈ ਵਾਰੀ ਗੁੱਸਾ ਵੀ ਆਉਂਦਾ ਜਾਂ ਆਪਣਾ ਵੀ ਕਿਤੇ ਨਾ ਕਿਤੇ ਮਾਇੰਡ ਦੇ ਵਿੱਚ ਇੱਦਾਂ ਦੇ ਨੈਗੇਟਿਵ ਸਵਾਲ ਖੜ੍ਹੇ ਹੋਣ ਲੱਗ ਜਾਂਦੇ ਨੇ। ਸੋ ਇਹੋ ਜਿਹੇ ਲੋਕਾਂ ਤੋਂ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ, ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ। ਅਤੇ ਸੋ ਇਹੀ ਕਾਰਨ ਸੀ ਇਹ ਵੀਡੀਓ ਨੂੰ ਸ਼ੇਅਰ ਕਰਨ ਦਾ। ਬਾਕੀ ਤਾਂ ਹੀ ਮੈਂ ਤੁਹਾਡੇ ਨਾਲ ਪ੍ਰੂਫ ਸ਼ੇਅਰ ਕੀਤੇ ਨੇ ਵੀ ਦੇਖੋ ਕਿੱਦਾਂ ਦੇ ਲੋਕ ਨੇ ਇਸ ਦੁਨੀਆ ਦੇ ਵਿੱਚ। ਸੋ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।